ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣਾ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਪੇਠੇ ਦੀ ਸਬਜ਼ੀ। ਪੇਠਾ ਆਪਾਂ ਨੇ ਕੱਟ ਕੇ ਰੱਖਿਆ, ਆਲੂ ਆਪਾਂ ਨੇ ਬੋਇਲ ਕਰਕੇ ਰੱਖੇ ਨੇ। ਅੱਜ ਦਹੀਂ ਦੇ ਵਿੱਚ ਆਪਾਂ ਨੇ ਨੋਰਮਲ ਜਿਹੜੇ ਆਪਣੇ ਹੁੰਦੇ ਨੇ ਨਮਕ, ਮਿਰਚ, ਮਸਾਲੇ, ਉਹ ਘੋਲ ਕੇ ਰੱਖੇ ਨੇ। ਹਾਂਜੀ, ਇਹ ਘੋਲ ਕੇ ਰੱਖੇ ਨੇ। ਇੱਧਰ ਆਪਾਂ ਨੇ ਲਸਣ ਕੁੱਟ ਕੇ ਰੱਖਿਆ। ਆਪਾਂ ਨੇ ਲਿਆ ਜੀ ਜੀਰਾ, ਰਾਈ ਆ ਤੇ ਮੇਥੀ। ਇੱਧਰ ਆਪਣੇ ਪਿਆਜ਼ ਕੱਟੇ ਨੇ ਲੰਬੇ ਲੰਬੇ। ਹਾਂਜੀ, ਆਪਾਂ ਹੁਣ ਸ਼ੁਰੂ ਕਰਦੇ ਵੀਡੀਓ ਬਣਾਉਣੇ ਆ ਸਬਜ਼ੀ। ਕੁੱਕਰ ਦੇ ਵਿੱਚ ਜੀ ਆਪਣਾ ਤੇਲ ਹੋ ਚੁੱਕਿਆ ਗਰਮ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਕਾ ਲਾਂਗੇ ਜੀ, ਜੀਰਾ, ਰਾਈ ਤੇ ਮੇਥੀ ਦਾਣਾ ਥੋੜ੍ਹਾ ਜਿਹਾ। ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੱਟੇ ਹੋਏ ਪਿਆਜ਼। ਪਿਆਜ਼ ਆਪਾਂ ਨੇ ਥੋੜ੍ਹੇ ਜਿਹੇ ਲੰਬੇ ਲੰਬੇ ਹੀ ਕੱਟੇ ਨੇ। ਲੰਬੇ ਲੰਬੇ ਪਿਆਜ਼ ਕੱਟ ਲਏ ਸਬਜ਼ੀ ਦੇ ਵਿੱਚ ਨਾ ਬਹੁਤ ਵਧੀਆ ਸਬਜ਼ੀ ਦੇ ਵਿੱਚ ਟੇਸਟ ਆਉਂਦਾ। ਬਾਕੀ ਜਿਵੇਂ ਤੁਹਾਨੂੰ ਠੀਕ ਲੱਗੇ ਤੇ ਤੁਸੀਂ ਬਰੀਕ ਕੱਟਣਾ ਚਾਹੁੰਦੇ ਤਾਂ ਬਰੀਕ ਵੀ ਕੁੱਟ ਸਕਦੇ। ਜੇ ਗ੍ਰਾਈਂਡ ਕਰਕੇ ਪਾਉਣਾ ਚਾਹੁੰਦੇ ਤਾਂ ਉਹ ਵੀ ਪਾ ਸਕਦੇ ਹੋ। ਜੇ ਕੁੰਡੀ ਸੋਟੇ ਨਾਲ ਕੁੱਟ ਕੇ ਤੜਕਾ ਲਾਉਣਾ, ਆਪਾਂ ਉਹ ਵੀ ਲਾ ਸਕਦੇ ਹਾਂ। ਪਿਆਜ਼ਾਂ ਨੂੰ ਆਪਾਂ ਲਗਾਤਾਰ ਹਿਲਾਈ ਜਾਵਾਂਗੇ ਜੀ। ਜਿੰਨਾ ਚਿਰ ਮੀਂਹ ਪੈਂਦਾ ਉਨਾ ਚਿਰ ਠੰਡ ਆ, ਫਿਰ ਗਰਮੀ ਹੋਈ। ਹੁਣ ਆਪਾਂ ਨਾਲ ਹੀ ਜੀ ਪਾ ਦਾਂਗੇ ਲਸਣ ਕੁੱਟਿਆ ਹੋਇਆ। ਲਸਣ ਜੀ ਆਪਾਂ ਨੂੰ ਜ਼ਰੂਰ ਕੁੱਟ ਕੇ ਪਾਉਣਾ ਚਾਹੀਦਾ। ਜੇ ਆਪਾਂ ਕੱਟ ਕੇ ਪਾ ਲੈਂਦੇ, ਉਨਾ ਵਧੀਆ ਸਬਜ਼ੀ ਦੇ ਵਿੱਚ ਟੇਸਟ ਨਹੀਂ ਆਉਂਦਾ। ਗਰਮੀ ਕਰਦਾ ਮਸਾਲੇ ਨੂੰ ਜੀ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਜੀ ਮਸਾਲਾ ਪਾ ਰਹੇ ਹਾਂ, ਪੇਠਾ ਪਾ ਦਾਂਗੇ ਜੀ ਪਹਿਲੇ।
ਸਾਰਾ ਪੇਠਾ ਆਪਾਂ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪੇਠਾ ਵੀ ਜੀ ਆਪਣਾ ਘਰ ਦਾ ਹੀ ਆ, ਬਿਲਕੁਲ ਤਾਜ਼ਾ ਤੋੜ ਕੇ ਆਪਾਂ ਬਣਾ ਰਹੇ ਹਾਂ ਜੀ ਸਬਜ਼ੀ। ਇੱਕ ਪੇਠਾ ਪਹਿਲਾਂ ਲੱਗਿਆ ਸੀ ਜੀ, ਪਹਿਲਾਂ ਸਬਜ਼ੀ ਬਣਾਈ ਸੀ, ਇੱਕ ਅੱਜ ਤੋੜ ਲਿਆ। ਮਸਾਲੇ ਦੇ ਵਿੱਚ ਸਾਰੀ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਵਧੀਆ ਨਾਲ ਦੀ ਨਾਲ ਮਾਂਜੀ ਜਾਵੇ, ਕੰਮ ਨਿਬੜ ਜਾਂਦਾ। ਇਕੱਠੇ ਹੋਏ ਭਾਂਡੇ ਫਿਰ ਮਾਂਜਣੇ ਔਖੇ ਹੋ ਜਾਂਦੇ। ਹੁਣ ਆਪਾਂ ਜਿਹੜੇ ਨਮਕ ਮਿਰਚ ਮਸਾਲੇ ਘੋਲ ਕੇ ਰੱਖੇ ਨੇ, ਉਹ ਸਾਰੇ ਵਿੱਚ ਪਾ ਦਾਂਗੇ। ਘੋਲ ਕੇ ਪਾਉਣ ਦੇ ਨਾਲ ਜੀ ਆਪਣੀ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਅਤੇ ਸਬਜ਼ੀ ਦੀ ਸ਼ਾਈਨਿੰਗ ਵੀ ਵਧੀਆ ਆਉਂਦੀ ਹੈ ਜੀ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਘੋਲ ਕੇ ਨਮਕ ਮਿਰਚ ਮਸਾਲੇ ਪਾ ਕੇ ਸਬਜ਼ੀ ਬਣਾ ਕੇ ਦੇਖਿਓ। ਉਸੇ ਪਕੌੜੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਕੇ ਪਾਣੀ ਪਾ ਦਾਂਗੇ। ਚੰਗੀ ਤਰ੍ਹਾਂ ਮਸਾਲਿਆਂ ਨੂੰ ਸਾਰੇ ਪੇਠੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਲੂ ਆਪਾਂ ਬੋਇਲ ਕਰਕੇ ਪਾਵਾਂਗੇ ਜੀ। ਜੇ ਤੁਸੀਂ ਨਹੀਂ ਬੋਇਲ ਕਰਨੇ ਤਾਂ ਕੱਚੇ ਵੀ ਪਾ ਸਕਦੇ ਹੋ। ਹੁਣ ਆਪਾਂ ਪਾ ਦਾਂਗੇ ਜੀ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਾਂਗੇ। ਕਸੂਰੀ ਮੇਥੀ ਪਾਉਣ ਦੇ ਨਾਲ ਸਬਜ਼ੀ ਦੇ ਵਿੱਚ ਬਹੁਤ ਵਧੀਆ ਟੇਸਟ ਆ ਜਾਂਦਾ। ਤੁਸੀਂ ਵੀ ਜੀ ਸਰਦੀਆਂ ਦੇ ਵਿੱਚ ਧਨੀਆ, ਮੇਥੇ, ਮੇਥੀ, ਪਾਲਕ ਮੇਥੀ ਸੁਕਾ ਕੇ ਰੱਖ ਲਿਆ ਕਰੋ, ਫਿਰ ਗਰਮੀਆਂ ਦੇ ਵਿੱਚ ਆਪਣੇ ਕੰਮ ਆ ਜਾਂਦੇ ਸਬਜ਼ੀ ਦੇ ਵਿੱਚ ਪਾਉਣ ਨੂੰ। ਇਹ ਸੁੱਕੀ ਮੇਥੀ ਨੂੰ ਜੀ ਆਪਾਂ ਆਟੇ 'ਚ ਗੁੰਨ ਕੇ ਰੋਟੀਆਂ ਵੀ ਬਣਾ ਸਕਦੇ ਹਾਂ। ਨਾਲੇ ਆਪਾਂ ਪਾ ਦਾਂਗੇ ਆਲੂ ਬੋਇਲ ਕੀਤੇ ਹੋਏ। ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਅਸੀਂ ਜੀ ਹਰੀ ਮਿਰਚ ਨਹੀਂ ਪਾਈ ਹੈਗੀ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਹੁਣ ਆਪਾਂ ਸਬਜ਼ੀ ਨੂੰ ਢੱਕ ਦਾਂਗੇ। ਆਪਾਂ ਜੀ ਸਬਜ਼ੀ ਦੇ ਵਿੱਚ ਪਾਣੀ ਪਾ ਦਾਂਗੇ। ਪਾਣੀ ਪਾ ਕੇ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਦੇਣਾ। ਆਪਾਂ ਜੀ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਹਾਂਜੀ, ਦੋ ਤਿੰਨ ਕੁ ਵਿਸਲ ਆਪਾਂ ਵਜਾ ਲਾਂਗੇ।
ਭਾਫ ਨਹੀਂ ਬਣ ਜਾਊਗੀ। ਹਾਂਜੀ, ਆਪਣੀ ਪੇਠੇ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਆਪਣੀ ਸਬਜ਼ੀ ਬਣੀ ਹੈ ਜੀ। ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਈ ਹੈ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।